ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਹਾਂ ਤੇ ਮੈਂ ਤੇ ਅਨਮੋਲ ਨੇ ਪੂਰਾ ਯੋਗਦਾਨ ਪਾਇਆ ਜੀ ਇਹਦੇ ਵਿੱਚ, ਤੁਹਾਨੂੰ ਬਣਾ ਕੇ ਦਿਖਾਉਣੇ ਆ। ਠੰਡ ਆ ਗਈ ਜੀ, ਹੁਣ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਇਹ ਖਾਓ, ਹਨਾ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਅੱਜ ਭੁੰਨੇ ਹੋਏ ਛੋਲਿਆਂ ਦੀ ਬਰਫੀ। ਭੁੰਨੇ ਹੋਏ ਛੋਲਿਆਂ ਤੋਂ ਆਪਾਂ ਕਿਵੇਂ ਬਰਫੀ ਤਿਆਰ ਕਰਨੀ ਹੈ ਜੀ? ਕਿਲੋ ਆਪਾਂ ਛੋਲੇ ਲਏ ਨੇ, ਸੌ ਗ੍ਰਾਮ ਆਪਾਂ ਫੁੱਲ ਮਖਾਣੇ ਲਏ ਨੇ, ਇੱਕ ਮੁੱਠੀ ਆਪਾਂ ਲਿਆ ਜੀ, ਮੁੱਠੀ ਨਹੀਂ ਜਾਣੀ ਕਿ ਇੱਕ ਵੱਡਾ ਚਮਚਾ ਲਿਆ ਹੈਗਾ ਆਪਾਂ ਵੱਡੀਆਂ ਇਲਾਇਚੀਆਂ ਦੇ ਬੀਜ, ਤੇ ਆਪਾਂ ਸੌ ਗ੍ਰਾਮ ਲਏ ਜੀ ਬਦਾਮ ਤੇ ਢਾਈ ਸੌ ਗ੍ਰਾਮ ਆਪਾਂ ਨੇ ਲਿਆ ਜੀ ਗੁੜ। ਸਭ ਤੋਂ ਪਹਿਲਾਂ ਆਪਾਂ ਕੀ ਕੰਮ ਕਰਨਾ ਜੀ ਇਹਦੀ ਖਾਤਰ? ਸਭ ਤੋਂ ਪਹਿਲਾਂ ਆਪਾਂ ਜਿਹੜੇ ਛੋਲੇ ਭੁੰਨੇ ਹੋਏ ਆ ਨਾ, ਉਹਨਾਂ ਨੂੰ ਚੱਕਣਾ ਹੈਗਾ ਤੇ ਆਪਾਂ ਇਹਦੇ ਵਿੱਚ ਮਿਕਸੀ ਦੇ ਵਿੱਚ ਦੀ ਮਿਕਸ ਕਰ ਲੈਣਾ ਜੀ, ਜਾਣੀ ਕਿ ਪੀਸ ਲੈਣਾ ਇਹਨਾਂ ਨੂੰ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇੱਕ ਵਾਰੀ ਆਪਾਂ ਪਹਿਲਾਂ ਵੀ ਦਿਖਾਈ ਸੀ, ਉਹ ਹੋਰ ਤਰੀਕਾ ਸੀ, ਇਹ ਹੋਰ ਤਰੀਕਾ ਜੀ। ਬਿਲਕੁਲ ਇਹਨਾਂ ਨੂੰ ਬਰੀਕ ਪੀਹ ਲੈਣਾ ਹੈਗਾ। ਜੇ ਵਿੱਚ ਕੋਈ ਰਹਿ ਗਏ ਮਾੜੇ ਮੋਟੇ ਚਨੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ, ਭੁੰਨੇ ਹੋਏ ਨੇ, ਕੱਚੇ ਨਹੀਂ ਹੈਗੇ। ਆਹ ਦੇਖੋ ਤੁਸੀਂ, ਆਪਾਂ ਵਧੀਆ ਬਰੀਕ ਕਰ ਲਿਆ ਜੀ ਇਹਨਾਂ ਨੂੰ। ਬਰੀਕ ਕਰਕੇ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਬੇਸਣ ਵਰਗਾ ਹੋ ਜਾਂਦਾ ਜੀ, ਜਿਵੇਂ ਭੁੰਨਿਆ ਹੋਇਆ ਬੇਸਣ ਹੋ ਜਾਂਦਾ। ਬੇਸਣ ਤਾਂ ਆਪਾਂ ਕੱਚੇ ਛੋਲਿਆਂ ਦਾ ਬਣਾਉਂਦੇ ਆ। ਦੂਜੇ ਪਾਸੇ ਆਪਾਂ ਕੀ ਕਰਨਾ ਜੀ, ਜਿਹੜੇ ਆਪਾਂ ਮਖਾਣੇ ਲਏ ਆ ਨਾ, ਫੁੱਲ ਮਖਾਣੇ, ਆਪਾਂ ਇਹਨਾਂ ਨੂੰ ਵੀ ਰੋਸਟ ਕਰ ਲੈਣਾ ਹੈਗਾ ਚੰਗੀ ਤਰ੍ਹਾਂ। ਤੁਸੀਂ ਇਹਨਾਂ ਨੂੰ ਵੀ ਭੁੰਨ ਲਓ, ਭੁੰਨ ਕੇ ਵਧੀਆ ਬਣਾ ਲਓ ਇਹਨਾਂ ਨੂੰ। ਜਦੋਂ ਵਧੀਆ ਇਹ ਉਹ ਹੋ ਗਏ ਨਾ, ਜਾਣੀ ਕਿ ਲਾਲ ਜੇ ਹੋ ਗਏ ਜਦੋਂ ਵਧੀਆ, ਤੇ ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ। ਓਨਾ ਚਿਰ 'ਚ ਆਪਾਂ ਕੀ ਕਰਦੇ ਹਾਂ ਜੀ, ਬਦਾਮ ਪੀਸ ਲੈਣੇ ਨੇ। ਜਿੰਨਾ ਚਿਰ 'ਚ ਆਪਣੇ ਉਹ ਭੁੰਨੀ ਜਾਂਦੇ ਨੇ ਆਪਣੇ ਫੁੱਲ ਮਖਾਣੇ, ਓਨਾ ਚਿਰ 'ਚ ਆਪਾਂ ਬਦਾਮ ਪੀਸ ਲੈਣੇ, ਵਧੀਆ ਬਣਾ ਲੈਣੇ ਨੇ ਜੀ ਬਦਾਮ ਪੀਸ ਕੇ, ਠੀਕ ਹੈ ਜੀ। ਹੁਣ ਆਪਾਂ ਜਿਹੜੇ ਆਪਾਂ ਆਹ ਬੀ ਲਏ ਸੀ ਜੀ, ਬੀ ਵੀ ਪੀਹ ਲਓ ਤੁਸੀਂ, ਕਿਉਂਕਿ ਮੋਟੇ ਹੁੰਦੇ ਨੇ, ਮੋਟੇ ਆਪਣੇ ਵੱਡੀ ਜਿਹੜੀ ਇਲਾਇਚੀ ਹੁੰਦੀ ਹੈ ਤੇ ਬੀਜ ਨਾ ਮੋਟੇ ਹੁੰਦੇ ਆ, ਪਰ ਸਵਾਦ ਇਹੀ ਲੱਗਦੇ ਆ ਜੀ। ਬੇਸਣ ਦੇ ਵਿੱਚ ਨਾ ਹੋਰ ਬੀਜ ਕੋਈ ਨਹੀਂ ਸਵਾਦ ਲੱਗਦਾ, ਯਾਨੀ ਕਿ ਛੋਟੀ ਇਲਾਇਚੀ ਦਾ ਬੀਜ ਨਹੀਂ ਓਨਾ ਸਵਾਦ ਲੱਗਦਾ ਜਿੰਨਾ ਵੱਡੀ ਇਲਾਇਚੀ ਦਾ ਬੀਜ ਸਵਾਦ ਲੱਗਦਾ। ਤੇ ਦੂਜੇ ਪਾਸੇ ਆਪਣਾ ਚੱਕੋ ਜੀ ਫਰਾਈ ਪੈਨ, ਟੋਪੀਆ ਚੱਕੋ ਆਪਣਾ ਤੇ ਗੁੜ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਉਬਲਣਾ ਰੱਖ ਦਿਓ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਕੀ ਕਰਨਾ ਹੈਗਾ, ਢਾਈ ਸੌ ਗ੍ਰਾਮ ਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਦੇਣਾ ਹੈਗਾ, ਠੀਕ ਹੈ। ਉੱਧਰੋਂ ਆਪਣੇ ਕੀ ਹੈ ਜੀ, ਆਪਣੇ ਤਿਆਰ ਹੋ ਗਏ ਫੁੱਲ ਮਖਾਣੇ, ਠੀਕ ਹੈ। ਬਰਫੀਆਂ ਸ਼ਰਫੀਆਂ ਅਸੀਂ ਬਣਾਉਂਦੇ ਰਹਿੰਦੇ ਹਾਂ, ਮੈਂ ਤੇ ਅਨਮੋਲ ਜਦੋਂ ਇਕੱਠੇ ਹੋ ਜਾਂਦੇ ਹਾਂ ਅਸੀਂ ਤਾਂ ਫਿਰ ਲੱਗੇ ਹੀ ਰਹਿੰਦੇ ਹਾਂ ਜੀ, ਸਾਡੇ ਤਾਂ ਕੜਾਹੀ ਚੜ੍ਹੀ ਰਹਿੰਦੀ ਹੈ, ਅੱਜ ਨਾਨੀ ਆਹ ਚੀਜ਼ ਬਣਾ ਲਾ ਅਤੇ ਅੱਜ ਨਾਨੀ ਆਹ ਚੀਜ਼ ਬਣਾ ਲਾ। ਅਤੇ ਹੁਣ ਤਾਂ ਫਿਰ ਤੁਹਾਨੂੰ ਪਤਾ ਸੁੱਖ ਨਾਲ ਰੌਣਕ ਲੱਗੀ ਪਈ ਹੈ। ਅਤੇ ਇੱਕ ਲੈ ਲਿਆ ਜੀ ਆਪਾਂ ਜਾਇਫਲ। ਜਾਇਫਲ ਦਾ ਜਿਹੜਾ ਟੇਸਟ ਹੁੰਦਾ ਬਹੁਤ ਵੱਖਰਾ ਹੁੰਦਾ ਹੈਗਾ, ਪੇਟ ਵਾਸਤੇ ਵੀ ਜਾਇਫਲ ਸਹੀ ਹੁੰਦਾ। ਅਤੇ ਆਪਾਂ ਫੁੱਲ ਮਖਾਣੇ ਲਏ ਜੀ ਪੀਹ, ਠੀਕ ਹੈ। ਬਣਾ ਕੇ ਖਾਇਆ ਕਰੋ ਭਾਈ ਇਹੋ ਜਿਹੀਆਂ ਚੀਜ਼ਾਂ। ਠੰਡ ਆ ਗਈ, ਮੈਂ ਕਹਿੰਦੀ ਹਾਂ ਆਹ ਦੋ ਮਹੀਨੇ ਆਪਣੇ ਖੁਰਾਕ ਖਾਣ ਦੇ ਨੇ, ਜਿੰਨੀ ਖਾਧੀ ਜਾਂਦੀ ਆ ਖਾ ਲਓ। ਡਾਈਟਾਂ ਆਪਾਂ ਕਰਾਂਗੇ ਗਰਮੀਆਂ ਦੇ ਵਿੱਚ, ਠੀਕ ਹੈ। ਡਾਈਟਾਂ ਆਪੇ ਹੋ ਜਾਂਦੀਆਂ ਜੀ, ਉਦੋਂ ਤਾਂ ਬਸ ਕੱਦੂਆਂ ਦੀ ਸਬਜ਼ੀ ਅਤੇ ਮੈਂ ਕਹਿੰਦੀ ਹਾਂ ਤੋਰੀਆਂ ਦੀ ਸਬਜ਼ੀ ਅਤੇ ਮੂੰਗੀ ਦੀ ਦਾਲ ਚੱਲਦੀ ਹੈ ਜੀ ਅਤੇ ਕੜ੍ਹੀ ਚੱਲਦੀ, ਉਦੋਂ ਆਪਣੀ ਡਾਈਟ ਹੀ ਡਾਈਟ ਹੈ। ਅਤੇ ਹੁਣ ਆਪਾਂ ਨੇ ਕੀ ਕਰਨਾ, ਫੱਟੇ ਚੱਕ ਦੇਣੇ ਆ। ਦੇਖੋ ਜੀ, ਬਣ ਗਈ, ਝੱਗੋ ਝੱਗ ਹੋ ਗਿਆ ਕੰਮ। ਅਤੇ ਹੁਣ ਆਪਾਂ ਇਹਨੂੰ ਹਿਲਾ ਲੈਣਾ ਹੈਗਾ।
ਤੇ ਜਦੋਂ ਦੇਖੀ ਨਾ ਹਿਲਾ ਕੇ ਤੇ ਆਪਾਂ ਨੇ ਕੀ ਕਰਨਾ ਜੀ, ਦੂਜੇ ਪਾਸੇ ਆਪਾਂ ਕਰ ਲਿਆ ਜੀ ਆਪਣਾ ਘਿਓ ਵਾਲਾ ਪਤੀਲਾ ਗਰਮ। ਪਤੀਲਾ ਗਰਮ ਕਰਕੇ ਤੇ ਆਪਾਂ ਨੇ ਕੀ ਕਰਨਾ, ਘਿਓ ਪਾ ਲੈਣਾ ਜੀ ਕੜਾਹੀ ਦੇ ਵਿੱਚ। ਪਤੀਲੇ 'ਚ ਮੈਂ ਤਾਂ ਪਾ ਕੇ ਰੱਖਦੀ ਹਾਂ ਕਿਉਂਕਿ ਠੰਡ ਦੇ ਦਿਨ ਆ ਗਏ ਜੀ, ਘਿਓ ਜੰਮ ਜਾਂਦਾ ਹੈਗਾ। ਫਿਰ ਮੈਂ ਕੀ ਕਰਦੀ ਹਾਂ ਨਾ, ਮੈਨੂੰ ਐਂ ਹੋ ਜਾਂਦਾ ਵੀ ਪਤੀਲੇ 'ਚ ਹੀ ਪਾ ਕੇ ਰੱਖ ਲਓ। ਤੇ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦੇ ਵਿੱਚ ਦੇਖੀ ਨਾ ਗਰਮ ਘਿਓ ਦੇ ਵਿੱਚ ਆਪਾਂ ਪਹਿਲਾਂ ਬਦਾਮ ਪਾ ਦੇਣੇ ਨੇ। ਪਹਿਲਾਂ ਆਪਾਂ ਬਦਾਮਾਂ ਨੂੰ ਸੇਕ ਲਵਾ ਦੇਣਾ ਥੋੜ੍ਹਾ ਜਿਹਾ, ਕਿਉਂਕਿ ਬਦਾਮ ਆਪਾਂ ਵੈਸੇ ਨਹੀਂ ਨਾ ਭੁੰਨੇ ਸੀਗੇ, ਤਾਂ ਕਰਕੇ ਸੇਕ ਲਵਾ ਦੇਣਾ। ਤੇ ਉਹ ਜਿਹੜੇ ਬੀ ਸੀਗੇ ਜੀ ਰਗੜੇ ਵੇ ਮਸਾਲਾ ਜਾਂ, ਤੇ ਉਹ ਬੀਆਂ ਨੂੰ ਸੇਕ ਲਵਾ ਦੇਣਾ। ਮੈਂ ਕਹਿੰਦੀ ਹਾਂ ਵਧੀਆ ਬਣ ਜਾਂਦੀ ਆ, ਕਿਆ ਬਾਤਾਂ ਨੇ ਬਰਫੀ। ਹੁਣ ਆਪਾਂ ਚਾਹ ਦੇ ਨਾਲ ਚਾਰ ਪੰਜ ਦਿਨ ਨਾਸ਼ਤਾ ਇਸੇ ਦਾ ਹੀ ਕਰਨਾ। ਸਵੇਰੇ ਨਾਸ਼ਤਾ ਕਰ ਲਓ ਜੀ ਤੇ ਦੁਪਹਿਰੇ ਕਰ ਲਓ ਜੀ, ਤੇ ਦੁਪਹਿਰੇ ਚਾਹ ਨਾਲ ਖਾ ਲਓ। ਤੇ ਹੁਣ ਪਾ ਲਏ ਜੀ ਆਪਾਂ ਫੁੱਲ ਮਖਾਣੇ। ਤੇ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਤੇ ਉਹਦੀ ਵਿਚਾਰੇ ਦੀ ਹਜੇ ਤੱਕ ਪੱਤਲ ਵੀ ਨਹੀਂ ਆਈ। ਜਿਹੜਾ ਆਪਾਂ ਭੁੰਨੇ ਸੀਗੇ ਛੋਲੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਉਹਨਾਂ ਦੀ ਵਾਰੀ ਕਦੋਂ ਆਊਗੀ। ਕੇਰਾਂ ਆਪਾਂ ਇਹੀ ਨਹੀਂ ਸਾਹ ਲੈਣ ਦਿੰਦੇ ਆਪਾਂ ਨੂੰ, ਹੈ ਨਾ। ਕੇਰਾਂ ਤਾਂ ਆਪਾਂ ਭਾਈ ਹੁਣ ਜਿਹੜੇ ਫੁੱਲ ਮਖਾਣੇ ਆ ਤੇ ਉਹਨਾਂ ਨੂੰ ਪਾਇਆ ਕੜਾਹੀ ਦੇ ਵਿੱਚ, ਤੇ ਆਹ ਦੇਖੋ ਤੁਸੀਂ ਵਧੀਆ ਬਣ ਗਏ। ਤੇ ਹੁਣ ਆਊਗਾ ਜੀ ਆਪਣਾ ਵੇਸਣ, ਜਿਹੜੇ ਆਪਾਂ ਭੁੱਜੇ ਹੋਏ ਛੋਲਿਆਂ ਦਾ ਵੇਸਣ ਸੀਗਾ, ਹੁਣ ਉਹ ਆ ਗਿਆ। ਤਾਂ ਬਾਹਲੀ ਸੌਖੇ ਤਰੀਕੇ ਨਾਲ ਬਣਦੀ ਹੈ ਜੀ। ਇਹ 'ਚ ਜੇ ਤੁਸੀਂ ਖੋਆ ਵੀ ਪਾਉਣਾ ਹੋਵੇ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ, ਪਰ ਮੈਂ ਖੋਆ ਹਜੇ ਕੱਢਿਆ ਨਹੀਂ। ਖੋਆ ਹੁਣ ਆਪਾਂ ਮੈਂ ਮੇਰਾ ਇਰਾਦਾ ਅੱਜ ਸਵੇਰ 'ਚ ਖੋਆ ਕੱਢਣ ਦਾ, ਤੇ ਫਿਰ ਆਪਾਂ ਖੋਏ ਦੀਆਂ ਪਿੰਨੀਆਂ ਵੀ ਬਣਾਵਾਂਗੇ, ਕਿਉਂਕਿ ਬਾਹਰੋਂ ਆਰਡਰ ਆਇਆ ਪਿਆ ਖੋਏ ਦੀਆਂ ਪਿੰਨੀਆਂ ਦਾ, ਤਿਆਰ ਕਰਨੀਆਂ ਨੇ, ਤੇ ਉਦੋਂ ਤੁਹਾਨੂੰ ਖੋਏ ਦੀਆਂ ਪਿੰਨੀਆਂ ਵੀ ਦਿਖਾਵਾਂਗੇ। ਤੇ ਜਿਹੜਾ ਗੁੜ ਵਾਲਾ ਸੀ ਜੀ, ਉਹਦੀ ਚਾਸ ਨਹੀਂ ਬਣਾਉਣੀ ਆਪਾਂ, ਇਹ ਮਤਲਬ ਪੱਤ ਨਹੀਂ ਬਣਾਉਣੀ, ਚਾਸ ਬਣਾਉਣੀ ਹੈ। ਉਹ ਚੱਕੋ ਜੀ ਤੁਸੀਂ ਇਹਦੇ ਵਿੱਚ ਮਤਲਬ ਕਿ ਵਿੱਚ ਪਾ ਦਿਓ ਜੀ ਤੁਸੀਂ ਆਪਣੇ ਕੀ ਕਹਿੰਦੇ ਹੁੰਦੇ ਆ, ਜਿਹੜਾ ਆਪਣਾ ਵੇਸਣ ਸੀਗਾ, ਵੇਸਣ ਦੇ ਵਿੱਚ ਪਾ ਦਿਓ। ਜਿਹੜਾ ਆਪਾਂ ਫ ਵੇਸਣ ਤੇ ਫੁੱਲ ਮਖਾਣੇ ਤੇ ਆਹ ਲਟਰ ਪਟਰ ਜਿਹਾ ਇਕੱਠਾ ਕੀਤਾ ਸੀ ਨਾ, ਤੇ ਇਹਦੇ ਵਿੱਚ ਪਾ ਦਿਓ ਤੁਸੀਂ, ਤੇ ਉੱਤੇ ਹੁਣ ਜਾਇਫਲ ਘਸਾ ਦਿਓ। ਜਾਇਫਲ ਆਪਾਂ ਤੀਜਾ ਘਿੱਸਾ ਪਾਉਣਾ ਜੀ, ਜ਼ਿਆਦੇ ਨਹੀਂ ਪਾਉਣਾ ਹੈਗਾ, ਇਹਦੇ ਨਾਲ ਸਵਾਦ ਬਣ ਜਾਂਦਾ, ਪੇਟ ਪੂਟ ਸਹੀ ਰਹਿੰਦਾ ਹੈਗਾ। ਵੈਸੇ ਤਾਂ ਪੇਟ ਕਿੱਥੋਂ ਖਰਾਬ ਹੋਊਗਾ, ਖੁਰਾਕ ਨਾਲ ਕਿੱਥੇ ਪੇਟ ਖਰਾਬ ਹੁੰਦੇ ਜੀ, ਪੇਟ ਵੀ ਉਦੋਂ ਹੀ ਖਰਾਬ ਹੁੰਦੇ ਆ ਜਦੋਂ ਆਪਣਾ ਢਿੱਡ ਖਾਲੀ ਹੁੰਦਾ। ਹੁਣ ਜਿਹੜੀ ਰਹੀ ਗੱਲ ਉਹ ਇਹ ਹੈ ਜੀ ਵੀ ਆਪਾਂ ਇੱਕ ਕੌਲੀ ਨਾ ਮਲਾਈ ਦੀ ਰੱਖੀ ਸੀ ਇਹਦੇ ਵਾਸਤੇ, ਉਹ ਸਪੈਸ਼ਲ ਮੈਂ ਇਹਦੇ ਵਾਸਤੇ ਰੱਖੀ ਸੀਗੀ। ਆਪਾਂ ਇੱਕ ਕੌਲੀ ਮਲਾਈ ਦੀ ਮੈਂ ਦੁੱਧ ਤੋਂ ਲਾਹ ਕੇ ਰੱਖਦੀ ਹੁੰਦੀ ਹਾਂ, ਕਈ ਵਾਰੀ ਸਬਜ਼ੀਆਂ 'ਚ ਪਾ ਲੈਂਦੀ ਹੁੰਦੀ ਹਾਂ, ਕਈ ਵਾਰੀ ਕਾਸੇ 'ਚ, ਤੇ ਇਹ ਆਪਾਂ ਰੱਖੀ ਸੀਗੀ ਜੀ ਵੇਸਣ 'ਚ ਪਾਉਣ ਵਾਸਤੇ। ਠੀਕ ਹੈ ਜੀ, ਵੇਸਣ ਆਪਾਂ ਕਰਕੇ ਇਕੱਠਾ ਤੇ ਆਪਾਂ ਟਰੇ ਭਰ ਲਈ ਜੀ। ਮੇਰੇ ਕੋਲ ਉਹ ਕੰਟੇਨਰ ਜਿਹਾ ਹੈ ਨੀਗਾ, ਤੇ ਮੈਂ ਟਰੇ ਲਈ ਭਰ, ਤੇ ਆਹ ਦੇਖੋ ਕਈ ਤਾਂ ਵਿੱਚ ਦਾਣੇ ਪਏ ਨੇ। ਆਹ ਲਓ ਜੀ, ਆਪਾਂ ਲਿਆ ਜੀ ਹੁਣ ਇਹਨੂੰ ਉਹ ਕਰ, ਕੀ ਕਹਿੰਦੇ ਹੁੰਦੇ ਆ, ਠੰਡਾ ਕਰ ਲਿਆ ਫਰਿੱਜ 'ਚ ਰੱਖ ਕੇ। ਹੁਣ ਠੰਡਾ ਕਰਕੇ ਤੇ ਆਪਾਂ ਨੇ ਕੀ ਕੀਤਾ, ਇਹਦੇ ਕੱਟਣੇ ਆ ਜੀ ਪੀਸ।
ਪੀਸ ਕੱਟ ਕੇ ਆਪਾਂ ਵਧੀਆ ਬਣਾ ਲੈਣੇ ਨੇ, ਅੱਡੋ ਫੱਟੀ ਕਰ ਲੈਣੇ ਨੇ ਤੇ ਫਿਰ ਅਸੀਂ ਮਤਲਬ ਨਾਨੀ ਦੋਹਤੇ ਨੇ ਖਾ ਲੈਣੇ ਨੇ ਵੰਡ ਕੇ। ਅੱਡੋ ਅੱਡ ਰੱਖਾਂਗੇ, ਫਿਰ ਅਸੀਂ ਲੜ ਵੀ ਪੈਂਦੇ ਨਾ ਵੀ ਮੇਰਾ ਲੈ ਗਿਆ ਤੂੰ ਚੱਕ ਕੇ, ਤੇ ਉਹ ਕਹਿੰਦਾ ਨਾਨੀ ਤੁਸੀਂ ਮੇਰਾ ਲੈ ਗਏ ਚੱਕ ਕੇ। ਅਸੀਂ ਆਹ ਦੇਖੋ ਬਣਾਈ ਜਾਂਦੇ ਹਾਂ ਜੀ, ਬਣ ਜਾਂਦੇ ਆ ਪੀਸ ਵਧੀਆ ਇਹਦੇ, ਤੁਹਾਨੂੰ ਖਾ ਕੇ ਦਿਖਾਉਣੇ ਆ। ਆਹ ਦੇਖੋ ਪੂਰਾ ਜ਼ੋਰ ਲੱਗਿਆ ਪਿਆ ਜੀ ਅਨਮੋਲ ਦਾ, ਤੇ ਅਸੀਂ ਆਹ ਪੀਸ ਕੱਢ ਕੱਢ ਕੇ ਇਹਦੀਆਂ ਫਾੜੀਆਂ ਜਿਹੀਆਂ ਰੱਖ ਲਈਆਂ ਜੀ ਪਲੇਟ ਦੇ ਵਿੱਚ, ਤੇ ਹੁਣ ਤੁਹਾਨੂੰ ਖਾ ਕੇ ਦਿਖਾਵਾਂਗੇ। ਪਹਿਲਾਂ ਤਾਂ ਤੁਸੀਂ ਐਂ ਦੱਸੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਹੜੇ ਪਿੰਡ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਆ, ਕਿੱਥੇ ਕਿੱਥੇ ਅੱਜ ਸਾਡੀ ਵੀਡੀਓ ਦੇਖ ਕੇ ਚੜ੍ਹ ਗਈ ਕੜਾਹੀ, ਤੇ ਤੁਸੀਂ ਭਾਈ ਤੁਹਾਨੂੰ ਕਿਹਨੂੰ ਕਿਹਨੂੰ ਵਧੀਆ ਲੱਗਿਆ ਚੜ੍ਹਾ ਦਿਓ ਕੜਾਹੀ ਹੁਣ, ਹਨਾ। ਤੇ ਆਹ ਦੇਖੋ ਜੀ ਤੁਸੀਂ, ਵਧੀਆ ਬਣ ਗਈ ਜੀ ਬੇਸਣ ਦੀ ਬਰਫੀ ਜਿਵੇਂ ਆਪਾਂ ਲੈ ਕੇ ਆਉਂਦੇ ਹੁੰਦੇ ਆ। ਤੇ ਤੁਹਾਨੂੰ ਇਹ ਕਿਵੇਂ ਲੱਗਿਆ ਮਿੱਠੇ ਮਿੱਠੇ ਕਰੋ ਕਮੈਂਟ, ਤੇ ਅੱਗੇ ਵੀ ਤੁਹਾਡੇ ਕਮੈਂਟ ਬਹੁਤ ਆਉਂਦੇ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸੋਹਣੇ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇ, ਤੇ ਇਸ ਵੀਡੀਓ ਤੇ ਵਧੀਆ ਕਰੋ। ਤੇ ਅਨਮੋਲ ਨੇ ਤਾਂ ਕਰਤੀ ਜੀ ਬੋਹਣੀ, ਤੇ ਉਧਰੋਂ ਆਪਾਂ ਵੀ ਕਰ ਦਿਆਂਗੇ। ਤੇ ਆਹ ਲਓ ਜੀ ਅਨਮੋਲ ਹੁਣ ਮੈਨੂੰ ਖਵਾਈ ਜਾਂਦਾ। ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ।